ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਭਗਤ ਰਵਿਦਾਸ ਜੀ ਬਾਰੇ ਸ਼ੇਅਰ ਕਰਨ ਲੱਗਿਆ ਹਾਂ, ਜੋ ਕਿ ਇਤਿਹਾਸ ਨਾਲ ਇਤਿਹਾਸ ਨੂੰ ਜਾਣਨਾ ਆਪਣੇ ਲਈ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਆਪਣੇ ਨਾਲ ਆਪਣਾ ਵਜੂਦ ਆਪਣੇ ਇਤਿਹਾਸ ਉੱਤੇ ਹੀ ਖੜ੍ਹਾ ਹੈ। ਜੇ ਆਪਾਂ ਆਪਣੀ ਕੌਮ ਇਤਿਹਾਸ ਨਹੀਂ ਜਾਣੂਗੀ ਤਾਂ ਉਹ ਕਦੇ ਵੀ ਸਟੈਬਲਿਸ਼ ਨਹੀਂ ਹੋ ਸਕਦੀ। ਕੋਈ ਵੀ ਕੌਮ ਆਪਣੇ ਇਤਿਹਾਸ ਦੇ ਉੱਤੇ ਹੀ ਖੜ੍ਹੀ ਹੁੰਦੀ ਹੈ। ਜੇ ਉਹਨੂੰ ਆਪਣਾ ਇਤਿਹਾਸ ਹੀ ਨਹੀਂ ਪਤਾ ਤਾਂ ਉਹ ਰੁਲ ਖੁੱਲ ਜਾਂਦੀ ਹੈ। ਭਗਤ ਰਵਿਦਾਸ ਜੀ ਨੂੰ ਮੇਵਾੜ ਦੇ ਕਿਲ੍ਹੇ ਅੰਦਰ ਬ੍ਰਾਹਮਣਾਂ ਦੁਆਰਾ ਸ਼ਹੀਦ ਕਰ ਦਿੱਤਾ ਗਿਆ, ਮੀਰਾ ਬਾਈ ਦੇ ਸਹੁਰੇ ਪਰਿਵਾਰ ਵੱਲੋਂ ਕਹਿਣ 'ਤੇ। ਕਿਉਂ ਭਗਤ ਰਵਿਦਾਸ ਜੀ ਨੂੰ ਸ਼ਹੀਦ ਕਰ ਦਿੱਤਾ? ਇੱਕ ਇੰਨੀ ਵਧੀਆ ਰੱਬੀ ਰੂਹ ਸ਼ਖਸੀਅਤ ਨੂੰ ਕਿਉਂ ਸ਼ਹੀਦ ਕਰ ਦੇਣਾ ਪਿਆ? ਇੱਕ ਫੋਕੀ ਆਪਣੀ ਇੱਜ਼ਤ ਬਚਾਉਣ ਦੇ ਖਾਤਰ, ਜੋ ਕਿ ਮੀਰਾ ਜੋ ਕਿ ਰਾਜਪੂਤਾਂ ਦੀ ਹੀ ਸੀ, ਉੱਧਰ ਮੇਵਾੜ ਬੰਨੀ ਦੀ, ਉਸ ਦਾ ਘਰਵਾਲਾ ਮਰ ਚੁੱਕਿਆ ਸੀ। ਮੈਨੂੰ ਉਸ ਦੀ ਪਿਛਲੀ ਹਿਸਟਰੀ ਕੁਛ ਨਹੀਂ ਪਤਾ, ਪਰ ਮੈਨੂੰ ਇੰਨਾ ਕੁ ਪਤਾ ਵੀ ਉਹਦਾ ਘਰ ਵਾਲਾ ਮਰਿਆ ਹੋਇਆ ਸੀ ਅਤੇ ਉਹ ਬਹੁਤ ਦੁਖੀ ਸੀ। ਪਹਿਲਾਂ ਬਚਪਨ ਵਿੱਚ ਵੀ ਉਹਨੇ ਬਹੁਤ ਦੁੱਖ ਦੱਖ ਦੇਖੇ ਸੀ। ਉਹਦਾ ਪਿਓ ਵੀ ਜਲਦੀ ਹੀ ਮਰ ਗਿਆ ਸੀ, ਉਸਦੀ ਮਾਂ ਵੀ ਇੱਦਾਂ ਕੋਈ ਜਾਣੀ ਉਹਨੇ ਸਤਾਈ ਅਠਾਈ ਸਾਲ ਦੀ ਉਮਰ ਵਿੱਚ ਕਈ ਮੌਤਾਂ ਦੇਖ ਚੁੱਕੀਆਂ ਸੀ ਅਤੇ ਉਹ ਅੰਦਰੋਂ ਟੁੱਟੀ ਹੋਈ ਸੀ। ਇੱਕ ਦਿਨ ਉਹ ਆਪਣੀ ਚਾਚੀ ਸਹੁਰੀ ਦੇ ਨਾਲ ਭਗਤ ਰਵਿਦਾਸ ਜੀ ਨੂੰ ਮਿਲੀ ਅਤੇ ਉਹਨਾਂ ਦੇ ਬਚਨ ਸੁਣ ਕੇ ਬਸ ਉਹਨਾਂ ਦੀ ਹੀ ਹੋ ਗਈ। ਪਹਿਲਾਂ ਉਹ ਭਗਵਾਨ ਕ੍ਰਿਸ਼ਨ ਜੀ ਨੂੰ ਮੂਰ ਦੀ ਮੂਰਤੀ ਪੂਜਕ ਸੀ, ਬਹੁਤ ਹੀ ਜ਼ਿਆਦਾ, ਜਿਸ ਨੂੰ ਸ਼ਿੱਦਤ ਨਾਲ ਕਹਿੰਦੇ ਨੇ ਵੀ ਮੂਰਤੀ ਪੂਜਕ ਸੀ। ਪਰ ਉਸਨੂੰ ਉਸ ਮੂਰਤੀ ਪੂਜਕ ਦੇ ਨਾਲ ਪੂਜਾ ਕਰਨ ਦੇ ਨਾਲ ਕੁਛ ਹਾਸਲ ਨਹੀਂ ਹੋਇਆ, ਨਾ ਹੀ ਉਹ ਬ੍ਰਾਹਮਣ ਪਖੰਡਾਂ ਜੋ ਟੋਟਕੇ ਟੂਣੇ ਕਰਦੇ ਸੀ ਉਹਨਾਂ ਨਾਲ। ਪਰ ਜਿਸ ਦਿਨ ਉਹਨੇ ਭਗਤ ਰਵਿਦਾਸ ਜੀ ਨੂੰ ਮਿਲੀ, ਉਸ ਰੱਬੀ ਰੂਹ ਨੂੰ, ਜੋ ਕਿ ਰੱਬ ਦੇ ਵਾਂਗੂ ਹੀ ਰੱਬ ਹੀ ਉਹਨਾਂ ਦੇ ਇੱਕ ਦਿਲ ਦੇ ਵਿੱਚ ਵਸਾਇਆ ਹੋਇਆ ਸੀ, ਉਹਨਾਂ ਨੇ ਉਸ ਨੂੰ ਦੀਦਾਰ ਕਰਾ ਦਿੱਤਾ ਆਪਣੇ ਵਿਚਾਰਾਂ ਦੁਆਰਾ। ਤਾਂ ਉਹ ਉਸਦੀ ਉਸ ਸਮੇਂ ਮੀਰਾ ਜੀ ਉਸ ਉਸ ਸਮੇਂ ਉਸ ਉਹਨਾਂ ਦੇ ਇਹ ਵਿਚਾਰਾਂ ਦੇ ਅਨੁਸਾਰ ਚੱਲਣ ਲੱਗੀ ਅਤੇ ਉਹ ਆਪਣੇ ਕਿਲ੍ਹੇ ਤੋਂ ਅੰਦਰੋਂ ਛੱਡ ਕੇ ਆਪਣੇ ਕਿਤੇ ਕਿਤੇ ਅਲੱਗ ਜਗ੍ਹਾ ਉੱਪਰ ਰਹਿਣ ਲੱਗ ਗਈ। ਇਹ ਗੱਲ ਹੁਣ ਬ੍ਰਾਹਮਣਾਂ ਨੂੰ ਕਿੱਥੋਂ ਬਰਦਾਸ਼ਤ ਹੋਣੀ ਸੀ? ਉੱਪਰ 'ਚ ਹੀ ਰਾਜਪੂਤ ਉਸ ਦੇ ਘਰਾਣੇ ਸਹੁਰੇ ਪਰਿਵਾਰ ਵਾਲੇ ਆਪਣੀ ਨੂੰਹ ਨੂੰ ਕਿਵੇਂ ਜਰ ਲੈਂਦੇ, ਜੋ ਕਿ ਇੱਕ ਸ਼ੂਦਰ ਦੇ ਭਗਤ ਬਣ ਚੁੱਕੀ ਸੀ, ਕਿਉਂਕਿ ਨੀਵੀਂ ਜਾਤ ਦਲਿਤ ਭਗਤ ਜੀ ਰਵਿਦਾਸ ਨਵੀਂ ਨੀਵੀਂ ਜਾਤ ਵਿੱਚ ਰਵਿਦਾਸੀਆਂ ਦੇ ਵਿੱਚੋਂ ਗਣੇ ਹਰੀਜਨ ਕਿਹਾ ਜਾਂਦਾ ਸੀ। ਹਰੀਜਨਾਂ ਨੂੰ ਉਸ ਸਮੇਂ ਬਹੁਤ ਹੀ ਜ਼ਿਆਦਾ ਨੀਚ ਜਾਤ ਵਿੱਚ ਗਿਣਿਆ ਜਾਂਦਾ ਸੀ। ਇਹ ਇੱਕ ਕੌੜਾ ਸੱਚ ਹੈ ਦੋਸਤੋ, ਇਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵਾ। ਅੱਜ ਆਪਾਂ ਕਹਿ ਦਿੰਦੇ ਹਾਂ ਆਪਣੇ ਅੱਜ ਲੋਕ ਅੱਜ ਭੀਮ ਬਾ ਭੀਮ ਭੀਮ ਰਾਓ ਬਾਬਾ ਸਾਹਿਬ ਨੂੰ ਪੂਜਦੇ ਨੇ ਲੋਕ, ਪਰ ਉਹਨਾਂ ਤੋਂ ਉੱਪਰ ਭਗਤ ਰਵਿਦਾਸ ਜੀ ਦਾ ਸਿਦਕ ਆ। ਇੱਕ ਉਹਨਾਂ ਨੇ ਬਹੁਤ ਵੱਡੀ ਲੜਾਈ ਲੜੀ ਹੋਈ ਆ ਉਸ ਸਮੇਂ, ਜੋ ਕਿ ਕੋਈ ਉਸ ਸਮੇਂ ਬ੍ਰਾਹਮਣਾਂ ਦੇ ਖਿਲਾਫ ਨਹੀਂ ਸੀ ਹੁੰਦਾ। ਇਹਨਾਂ ਦੇ ਹਿੰਦੂ ਦਾ ਵੀ ਜੋ ਏਜੰਡੇ ਹੁੰਦੇ ਸੀ, ਉਹਨਾਂ ਦੇ ਖਿਲਾਫ ਕੋਈ ਬੋਲ ਨਹੀਂ ਸੀ ਸਕਦਾ। ਉਹਨਾਂ ਨੇ ਸਭ ਤੋਂ ਪਹਿਲਾਂ ਆਪਣੀ ਆਵਾਜ਼ ਬੁਲੰਦ ਕਰੀ ਉਸ ਇਲਾਕੇ ਦੇ ਵਿੱਚ।
ਅਤੇ ਉਹਨਾਂ ਨੂੰ ਉਸਦਾ ਖਮਿਆਜਾ ਵੀ ਭੁਗਤਣਾ ਪਿਆ। ਉਹਨਾਂ ਨੂੰ ਮਾਰ ਕੇ ਸ਼ਹੀ ਮਾਰ ਮਾਰ ਕੇ, ਪੱਥਰ ਮਾਰ ਮਾਰ ਕੇ ਹੀ ਸ਼ਹੀਦ ਕਰ ਦਿੱਤਾ ਗਿਆ ਸੀ। ਉੱਪਰੋਂ ਕਹਿ ਦਿੱਤਾ ਗਿਆ ਕਿ ਇਹ ਇਹਨਾਂ ਨੇ ਆਪਣੇ ਅੰਦਰ ਜਨੇਊ ਦਿਖਾਉਣ ਦੇ ਕਾਰਨ ਹੀ ਇਹਨਾਂ ਦੀ ਮੌਤ ਹੋ ਗਈ। ਜਦੋਂ ਭਗਤ ਰਵਿਦਾਸ ਜੀ ਦੇ ਵਿਚਾਰਾਂ ਦੇ ਇੰਨੇ ਕੁ ਜ਼ਿਆਦਾ ਉਹਨਾਂ ਦੇ ਵਿਚਾਰ ਤਕਰੀਰਵਾਨ ਹੁੰਦੇ ਸਨ ਕਿ ਉਹਨਾਂ ਦੇ ਵਿਦਵਾਨ ਜੋ ਕਹਿੰਦੇ ਕਹਾਉਂਦੇ ਪੰਡਤ ਉਸ ਸਮੇਂ ਦੇ ਸੀ ਬ੍ਰਾਹਮਣ, ਉਹਨਾਂ ਨੂੰ ਵੀ ਸੋਚਾਂ ਵਿੱਚ ਪ ਪੈਣਾ ਪੈ ਜਾਂਦੇ ਸੀ ਉਹਨਾਂ ਦੀਆਂ ਗੱਲਾਂ ਸੁਣ ਕੇ। ਉਹਨਾਂ ਨੂੰ ਜਵਾਬ ਨਹੀਂ ਸੀ ਆਉਂਦਾ ਹੁੰਦਾ ਵੀ ਕੀ ਦਿੱਤਾ ਜਾਵੇ ਇੱਥੇ ਜਵਾਬ। ਪਰ ਉਹ ਇਸ ਗੱਲੋਂ ਉਹਨਾਂ ਦੇ ਲੋਕ ਸਾਰੇ ਲੋਕਾਂ ਦੇ ਵਿੱਚ ਉਸ ਸਮੇਂ ਮਾਹੌਲ ਦੇ ਮਾਹੌਲ ਬਣ ਚੁੱਕਿਆ ਸੀ, ਇੱਕ ਗੱਲ ਉੱਡ ਚੁੱਕੀ ਸੀ ਕਿ ਇੱਕ ਸ਼ੂਦਰ, ਇੱਕ ਨੀਵੀਂ ਜਾਤ ਦਾ ਇਨਸਾਨ ਨੇ ਜੋ ਬੜੇ ਬੜੇ ਪਰ ਵਿਦਵਾਨ ਪੰਡਤ ਆਪਾਂ ਨੂੰ ਕਹਿੰਦੇ, ਜਿਨ੍ਹਾਂ ਦੇ ਅੱਗੇ ਸਭ ਲੋਕ ਝੁਕਦੇ ਸੀਗੇ, ਗੋਡਿਆਂ ਭਾਰ ਹੋ ਜਾਂਦੇ ਸਨ ਉਹਨਾਂ ਨੂੰ ਦੇਖਦੇ ਸਾਰ ਹੀ, ਪਰ ਉਹ ਸਾਰੇ ਬ੍ਰਾਹਮਣ ਉਸ ਅੱਗੇ ਗੋਡਿਆਂ ਭਾਰ ਹੋ ਗਏ ਅਤੇ ਉਹਨਾਂ ਨੂੰ ਕੋਈ ਜਵਾਬ ਨਾ ਆਇਆ। ਪਰ ਬ੍ਰਾਹਮਣ ਬਹੁਤ ਹੀ ਜ਼ਿਆਦਾ ਚਲਾਕ, ਬੁੱਧੀਮਾਨ ਆਪਦੇ ਆਪ ਨੂੰ ਸਮਝਦਾ ਹੈ, ਪਰ ਉਸਨੇ ਇੱਕ ਉਸ ਸਮੇਂ ਸਿੱਧੇ ਲੋਕ ਬਹੁਤ ਹੁੰਦੇ ਸਨ, ਸੱਚੇ ਲੋਕ ਹੁੰਦੇ ਸਨ। ਉਹਨਾਂ ਨੂੰ ਇੱਕ ਆਪਣੀਆਂ ਝੂਠੀਆਂ ਕਹਾਣੀਆਂ ਦੇ ਵਿੱਚ ਉਹਨਾਂ ਨੇ ਫਿਰ ਫਸਾ ਲਿਆ। ਉਹਨਾਂ ਨੇ ਕਿਹਾ ਕਿ ਭਗਤ ਰਵਿਦਾਸ ਜੀ ਹੀ ਤਾਂ ਅਸੀਂ ਕਿਸੇ ਸ਼ੂਦਰ ਅੱਗੇ ਨਹੀਂ ਝੁਕੇ। ਜਦੋਂ ਉਹਨਾਂ ਦੀ ਬੇਇੱਜ਼ਤੀ ਆਪਣੇ ਆਪ ਨੂੰ ਉਹਨਾਂ ਨੂੰ ਲੋਕ ਗੱਲਾਂ ਕਰਦੇ ਸੀ ਤਾਂ ਉਹਨਾਂ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਸੀ। ਅੰਦਰੋਂ ਅੰਦਰ ਹੀ ਉਹ ਭਗਤ ਰਵਿਦਾਸ ਜੀ ਨਾਲ ਘਿਰਣਾ ਵੀ ਬਹੁਤ ਕਰਦੇ ਸਨ, ਪਰ ਉਸ ਸਮੇਂ ਉਹ ਬੇਵੱਸ ਸਨ, ਕੁਛ ਕਰ ਨਹੀਂ ਸੀ ਸਕਦੇ। ਉਹਨਾਂ ਨੇ ਫਿਰ ਇੱਕ ਕਹਾਣੀ ਬਣਾ ਦਿੱਤੀ ਵੀ ਭਗਤ ਰਵਿਦਾਸ ਜੀ ਤਾਂ ਸਾਡੇ ਹੀ ਬ੍ਰਾਹਮਣ ਭਰਾ ਹਨ, ਉਹ ਪਿਛਲੇ ਜਨਮ ਦੇ ਵਿੱਚ ਭਗਤ ਰਾਮਾਨੰਦ ਜੀ ਦੇ ਉਹ ਚੇਲੇ ਸਨ। ਓਹੋ।